ਅੱਜ ਆਪਾਂ ਡਿਸਕਸ ਕਰਦੇ ਹਾਂ ਮੰਡੀਆਂ ਦੇ ਭਾਅ, ਜਿੱਦਾਂ ਠੰਡੂ ਰਾਮ ਹੋਰੀ ਕਿਸੇ ਟਾਈਮ ਤੇ ਰੇਡੀਓ ਤੇ ਡਿਸਕਸ ਕਰਦੇ ਸੀ। ਅੱਜ ਦਾ ਜਿਹੜਾ ਰੇਟ ਹੈਗਾ ਡਾਲਰ ਦਾ ਤਿਰਾਸੀ ਰੁਪਏ ਪੰਤਾਲੀ ਪੈਸੇ ਹੈਗਾ ਅੱਜ ਦਾ ਰੇਟ। ਆਪਣੇ ਨਾਲ ਜਾਲਾ ਧੂਰਕੋਟ ਜੀ ਵੀ ਨੇ, ਸੋ ਇਹ ਵੀ ਟਿੱਪਣੀਆਂ ਕਰਨਗੇ ਵਿੱਚ। ਇਹ ਜਿਹੜੀ ਹੈਗੀ ਤਿੰਨ ਨੜਿਨਵੇਂ ਦੀ ਇੱਕ ਆ, ਇਹਨੂੰ ਕਹਿੰਦੇ ਆ ਅੱਠ ਚੌਕਾ ਬੱਤੀ, ਤਿੰਨ ਸੌ ਵੀਹ ਰੁਪਈਆਂ ਦੇ ਨੇੜੇ ਤੇੜੇ ਜਾਂ ਤਿੰਨ ਸੌ ਤੀਹ ਦੇ ਨੇੜੇ ਤੇੜੇ ਦੀ ਇੱਕ ਇਹ ਆਪਣੀ ਹੋ ਗਈ ਗੋਭੀ। ਸਾਰੇ ਤਰ੍ਹਾਂ ਦੀਆਂ ਸਬਜ਼ੀਆਂ ਮਿਲਦੀਆਂ ਨੇ ਜੀ ਇੱਥੇ, ਸਾਰੇ ਤਰ੍ਹਾਂ ਦੇ ਹਰ ਕਿਸਮ ਦੀਆਂ ਸਬਜ਼ੀਆਂ ਹੈਗੀਆਂ ਨੇ। ਸੋ ਐਡੀ ਜਿਹੜੇ ਇੰਡੀਆ ਤੋਂ ਆਉਂਦੇ ਨੇ ਜਾਂ ਆਉਣਾ ਹੈ, ਐਡੀ ਘਬਰਾਉਣ ਦੀ ਲੋੜ ਨਹੀਂ ਉੱਥੇ ਜਾ ਕੇ ਕੀ ਮਿਲੂਗਾ ਕੀ ਨਹੀਂ ਮਿਲਣਾ। ਬੈਂਗਣ ਵੀ ਮਿਲਦਾ, ਦੋ ਬੈਂਗਣ ਚਾਰ ਡਾਲਰ ਦੇ। ਆਲੂ ਤਰ੍ਹਾਂ ਤਰ੍ਹਾਂ ਦੇ, ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਆਲੂ ਨੇ, ਠੀਕ ਹੈ ਜੀ। ਹਲਦੀ ਵੀ ਮਿਲ ਜਾਂਦੀ ਹੈ ਤਿੰਨ ਡਾਲਰ ਨੂੰ। ਅਤੇ ਦੋ ਸੌ ਚਾਲੀ ਅਤੇ ਦੋ ਸੌ ਪੰਜਾਹ ਰੁਪਈਆਂ ਦੇ ਦੇਖ ਲਓ ਕਿੰਨੇ ਹੋ ਗਏ ਜੀ, ਪੰਜਾਹ ਰੁਪਈਆਂ ਦੀ ਇੱਕ ਗੁੱਛੀ। ਇੰਡੀਆ ਤੁਸੀਂ ਦੱਸਿਓ ਜੀ ਕਿੰਨੇ ਦੀ ਹੈਗੀ ਹੈ ਇੱਕ। ਦੀਆਂ ਚਾਰ ਛੱਲੀਆਂ ਲਾਈਆਂ ਨੇ ਪੰਜ ਡਾਲਰ ਨੂੰ। ਵਿਚਾਰ ਲੱਗਦਾ ਚੱਲ ਭਾਜੀ ਇੰਡੀਆ ਦੇ ਹਿਸਾਬ ਨਾਲ ਕਿਵੇਂ ਮਹਿੰਗਾ ਲੱਗਦਾ ਸਮਾਨ ਜਾਂ ਕਿਵੇਂ? ਉਹ ਉਸੇ ਆਈਡੀਆ ਨੂੰ ਜੇ ਤੁਸੀਂ ਕਾਪੀ ਕਰਕੇ ਵੇਚਦੇ ਹੋ, ਆਹ ਇਸ ਤਰੀਕੇ ਨਾਲ ਪਿਆਜ਼ ਨੂੰ ਅਗਰ ਕਰ ਲੈਂਦੇ ਹੋ, ਚੌਪ ਕਰ ਲੈਂਦੇ ਹੋ, ਕੱਟ ਲੈਂਦੇ ਹੋ, ਇਹਨੂੰ ਕੱਟ ਕੇ ਸ਼ਹਿਰਾਂ ਦੇ ਵਿੱਚ ਵੇਚ। ਕੈਲੀਫੋਰਨੀਆ ਦੀ ਮੰਡੀ, ਸਬਜ਼ੀ ਮੰਡੀ ਜਿਹੜੀ ਕਿਸਾਨਾਂ ਦੇ ਲਈ। ਸੋ ਤੁਸੀਂ ਇਸ ਤੋਂ ਕੁਛ ਆਈਡੀਆਜ਼ ਲਓ ਜੀ, ਕੀ ਰੇਟ ਨੇ ਇੱਥੇ ਚੱਲਦੇ ਪਏ ਨੇ, ਜਾਂ ਤੁਸੀਂ ਅਮਰੀਕਾ ਨੂੰ ਵੀ ਐਕਸਪੋਰਟ ਕਰਨਾ ਤੇ ਕੀ ਕਰ ਸਕਦੇ ਹੋ ਤੁਸੀਂ ਤੇ ਕੀ ਰੇਟਸ ਤੁਹਾਡੇ ਹੋਣੇ ਚਾਹੀਦੇ ਨੇ, ਕੀ ਰੇਟ ਮਾਰਕੀਟ ਦੇ ਵਿੱਚ ਵਿਕਦਾ ਪਿਆ ਸਮਾਨ, ਉਹ ਆਪਾਂ ਤੁਹਾਡੇ ਨਾਲ ਡਿਸਕਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਰਿਆਂ ਦਾ ਸਵਾਗਤ ਹੈ ਤੁਹਾਡਾ ਅਮਰੀਕਾ ਦੀ ਮੰਡੀ ਤੋਂ। ਅੱਜ ਆਪਾਂ ਡਿਸਕਸ ਕਰਦੇ ਹਾਂ ਮੰਡੀਆਂ ਦੇ ਭਾਅ, ਜਿੱਦਾਂ ਕਹਿੰਦੇ ਠੰਡੂ ਰਾਮ ਹੋਰੀ ਕਿਸੇ ਟਾਈਮ ਤੇ ਰੇਡੀਓ ਤੇ ਡਿਸਕਸ ਕਰਦੇ ਸੀ, ਆਪਾਂ ਅਮਰੀਕਾ ਦੀ ਮੰਡੀ ਤੋਂ ਕੈਲੀਫੋਰਨੀਆ ਦੇ ਵਿੱਚੋਂ ਡਿਸਕਸ ਕਰਦੇ ਹਾਂ ਕੀ ਭਾਅ ਮਿਲਦੇ ਨੇ ਟਮਾਟਰ। ਅੱਜ ਦਾ ਜਿਹੜਾ ਰੇਟ ਹੈਗਾ ਡਾਲਰ ਦਾ ਤਿਰਾਸੀ ਰੁਪਏ ਪੰਤਾਲੀ ਪੈਸੇ ਹੈਗਾ ਅੱਜ ਦਾ ਰੇਟ। ਅਤੇ ਬਾਕੀ ਤੁਸੀਂ, ਮੈਂ ਡਾਲਰਾਂ ਦੇ ਵਿੱਚ ਰੇਟ ਦੱਸ ਦੂੰਗਾ, ਤੁਸੀਂ ਗੁਣਾ ਕਰ ਲਿਓ ਤਿਰਾਸੀ ਰੁਪਏ ਪੰਤਾਲੀ ਪੈਸੇ ਨਾਲ ਕੀ ਉਹਦਾ ਰੇਟ ਪੈਂਦਾ। ਅਤੇ ਦੂਸਰੀ ਚੀਜ਼, ਇਹ ਪਾਉਂਡਾਂ ਦਾ ਰੇਟ ਆ, ਐਲ ਬੀ ਦਾ ਰੇਟ ਆ। ਐਲ ਬੀ ਦਾ ਰੇਟ ਜਿੱਦਾਂ ਹੈਗਾ ਹੈਗਾ ਟਮਾਟਰ ਹੈਗਾ ਟੂ ਨਾਈਨਟੀ ਨਾਈਨ ਹੈਗਾ ਐਲ ਬੀ, ਅਤੇ ਇੱਕ ਕਿੱਲੋ ਬਣਾਉਣ ਲਈ two point two L B weight ਚਾਹੀਦਾ, ਇੱਕ ਕਿੱਲੋ ਬਣ ਜਾਂਦਾ। ਟੂ ਪੁਆਇੰਟ ਟੂ ਐਲ ਬੀ ਦਾ ਇੱਕ ਕਿੱਲੋ ਬਣ ਜਾਂਦਾ। ਟਮਾਟਰ ਦਾ ਜਿਹੜਾ ਰੇਟ ਹੈਗਾ ਜੀ ਅੱਜ ਦਾ ਇੱਥੇ ਟੂ ਪੁਆਇੰਟ ਨਾਈਨਟੀ ਨਾਈਨ ਐਲ ਬੀ ਨੂੰ ਹੈਗਾ। ਕੁਕੰਬਰ ਇੱਥੇ ਮਿਲਦੇ ਪਏ ਨੇ ਆਪਣੇ ਕੈਲੀਫੋਰਨੀਆ ਦੇ ਵਿੱਚ ਨਾਈਨਟੀ ਨਾਈਨ ਸੈਂਟ ਨੂੰ। ਇਹ ਜਿਹੜਾ ਰੈੱਡ ਪੈਪਰ ਆ, ਇਹ ਵੀ ਆਪਣੇ ਨਾਲ ਨਾਈਨਟੀ ਨਾਈਨ ਸੈਂਟ ਹੈ। ਗ੍ਰੀਨ ਪੈਪਰ ਨਾਈਨਟੀ ਨਾਈਨ ਸੈਂਟ। ਆਪਣੇ ਨਾਲ ਜਾਲਾ ਧੂਰਕੋਟ ਜੀ ਵੀ ਨੇ, ਸੋ ਇਹ ਵੀ ਟਿੱਪਣੀਆਂ ਕਰਨਗੇ ਵਿੱਚ। ਚੱਲਦੇ ਚੱਲਦੇ ਕਿੱਥੇ ਆ ਜਾਓ, ਆਪਾਂ ਦੇਖਦੇ ਹਾਂ ਹੋਰ ਕੀ ਕੀ ਸਮਾਨ ਮਿਲਦਾ ਹੈ ਕੈਲੀਫੋਰਨੀਆ ਦੇ ਵਿੱਚ, ਅਮਰੀਕਾ ਦੇ ਵਿੱਚ। ਸਾਡੇ ਕੋਲ ਜਿਹੜੀ ਹੈਗੀ ਹੈ ਆਪਣੀ ਗੋਭੀ, ਇਹ ਜਿਹੜੀ ਹੈਗੀ ਤਿੰਨ ਨੜਿਨਵੇਂ ਦੀ ਇੱਕ ਆ, ਇਹਨੂੰ ਕਹਿੰਦੇ ਆ ਅੱਠ ਚੌਕਾ ਬੱਤੀ, ਤਿੰਨ ਸੌ ਵੀਹ ਰੁਪਈਆਂ ਦੇ ਨੇੜੇ ਤੇੜੇ ਜਾਂ ਤਿੰਨ ਸੌ ਤੀਹ ਦੇ ਨੇੜੇ ਤੇੜੇ ਦੀ ਇੱਕ ਇਹ ਆਪਣੀ ਹੋ ਗਈ ਗੋਭੀ। ਗਾਜਰਾਂ ਦਾ ਜਿਹੜਾ ਪੈਕਟ ਹੈਗਾ ਇੱਕ ਐਲ ਬੀ ਦਾ ਜਿਹੜਾ ਹੈਗਾ ਇੱਕ ਡਾਲਰ ਤੇ ਉਣੰਜਾ ਪੈਸੇ। ਚਿੱਟੇ ਪਿਆਜ਼ਾਂ ਦਾ ਸੇਮ ਰੇਟ ਹੈ, ਇੱਕ ਡਾਲਰ ਤੇ ਉਣੰਜਾ ਪੈਸੇ।
ਆਵਾਕਾਡੋ ਜਿਹੜੇ ਹੈਗੇ ਆ, ਚਾਰ ਆਵਾਕਾਡੋ ਪੰਜ ਡਾਲਰ ਦੇ। ਤੁਸੀਂ ਵੀ ਦੱਸ ਸਕਦੇ ਹੋ ਜਿਹੜਾ ਹੈਗਾ ਜੇ ਤੁਸੀਂ ਕਿਹੜੀ ਸਿਟੀ ਤੋਂ ਦੇਖਦੇ ਪਏ ਹੋ ਤੇ ਤੁਹਾਡੇ ਕੀ ਰੇਟ ਹੈਗੇ ਨੇ। ਜੇ ਤੁਸੀਂ ਕੈਨੇਡਾ ਦੇਖਦੇ ਪਏ ਹੋ ਜਾਂ ਆਸਟ੍ਰੇਲੀਆ ਦੇਖਦੇ ਪਏ ਹੋ ਜਾਂ ਅਮਰੀਕਾ ਦੇ ਕਿਸੇ ਹੋਰ ਕੋਨੇ ਦੇਖਦੇ ਹੋ, ਪੰਜਾਬ ਦੇ ਰੇਟ ਵੀ ਤੁਸੀਂ ਦੱਸ ਸਕਦੇ ਹੋ ਕਿ ਸਾਡੇ ਜਿਹੜੇ ਹੈਗੇ ਜੀ ਇੱਥੇ ਇੰਨੇ ਦੇ ਪੈਂਦੇ ਆ। ਜਿਹੜੇ ਹੈਗੇ ਬਨਾਨੇ ਜਿਹੜੇ ਹੈਗੇ ਆ ਤੇ ਆਪਣੇ ਕੇਲੇ ਉਨਾਨਵੇਂ ਸੈਂਟ ਨੂੰ ਹੈਗੇ ਨੇ ਪਰ ਐਲ ਬੀ, ਤੇ ਕੀਵੀ ਜਿਹੜੀ ਹੈਗੀ ਹੈ ਇੱਥੇ ਲਾਈ ਨੇ ਨੜਿਨਵੇਂ ਸੈਂਟ ਨੂੰ। ਇਸੇ ਤਰ੍ਹਾਂ ਆਪਣੇ ਐਪਲ ਆ ਜਾਂਦੇ ਐਪਲ ਆ ਜਾਂਦੇ ਆ ਪਿੱਛੇ, ਐਪਲ ਦੀਆਂ ਕਈ ਵੈਰਾਈਟੀਆਂ ਹੈਗੀਆਂ ਨੇ। ਰੈੱਡ ਐਪਲ ਜਿਹੜੇ ਹੈਗੇ ਨੇ ਇੱਕ ਸੌ ਨੜਿਨਵੇਂ ਨੂੰ, ਤਿੰਨ ਫਿਊਜੀ ਐਪਲ ਜਿਹੜੇ ਹੈਗੇ ਦੋ ਸੌ ਉਣਾਨਵੇਂ ਪਰ L B, then green apples ਦੋ ਸੌ ਉਣਾਸੀ, ਗਾਲਾ ਐਪਲਸ ਦੋ ਸੌ ਉਣਾਨਵੇਂ, ਤੇ ਆਪਣੀਆਂ ਨਾਸ਼ਪਤੀਆਂ ਜਿਹੜੀਆਂ ਹੈਗੀਆਂ ਦੋ ਸੌ ਨੜਿਨਵੇਂ ਨੂੰ ਆ ਜਾਂਦੀਆਂ ਨੇ। ਸਾਰੇ ਤਰ੍ਹਾਂ ਦੀਆਂ ਸਬਜ਼ੀਆਂ ਮਿਲਦੀਆਂ ਨੇ ਜੀ ਇੱਥੇ, ਸਾਰੇ ਤਰ੍ਹਾਂ ਦੇ ਹਰ ਕਿਸਮ ਦੀਆਂ ਸਬਜ਼ੀਆਂ ਹੈਗੀਆਂ ਨੇ। ਸੋ ਐਡੀ ਜਿਹੜੇ ਇੰਡੀਆ ਤੋਂ ਆਉਂਦੇ ਨੇ ਜਾਂ ਆਉਣਾ ਹੈ, ਐਡੀ ਘਬਰਾਉਣ ਦੀ ਲੋੜ ਨਹੀਂ ਉੱਥੇ ਜਾ ਕੇ ਕੀ ਮਿਲੂਗਾ ਕੀ ਨਹੀਂ ਮਿਲਣਾ। ਬੈਂਗਣ ਵੀ ਮਿਲਦਾ, ਦੋ ਬੈਂਗਣ ਚਾਰ ਡਾਲਰ ਦੇ। ਆਲੂ ਤਰ੍ਹਾਂ ਤਰ੍ਹਾਂ ਦੇ, ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਆਲੂ ਨੇ, ਠੀਕ ਹੈ ਜੀ। ਹਲੇ ਹੋ ਸਕਦਾ ਹੈ ਇੰਡੀਆ ਦੇ ਵਿੱਚ ਹਲਦੀ ਆਪਾਂ ਨੂੰ ਲੱਭਣੀ ਔਖੀ ਹੋ ਜਾਵੇ ਤੇ ਸਟੋਰਾਂ ਦੇ ਵਿੱਚ ਕੱਚੀ ਹਲਦੀ ਵੀ ਮਿਲ ਜਾਂਦੀ ਹੈ। ਇਹ ਹੈਗੀ ਹੈ ਅੱਠ ਡਾਲਰ ਤੇ ਨੌ ਡਾਲਰ ਨੂੰ ਹੀ ਲਾ ਲਓ ਅਪਰੋਕਸੀਮੇਟ ਇੱਕ ਪਾਊਂਡ। ਇਸੇ ਤਰ੍ਹਾਂ ਆਪਣਾ ਅਦਰਕ ਪਿਆ ਤੇ ਅਦਰਕ ਹੈਗਾ ਇੱਕ ਡਾਲਰ ਨੜਿਨਵੇਂ ਸੈਂਟ, ਦੋ ਡਾਲਰ ਨੂੰ ਹੈਗਾ ਜੀ ਆਪਣਾ ਅਦਰਕ। ਬੰਦ ਗੋਭੀ ਦਾ ਫੁੱਲ ਵੀ ਜਿਹੜਾ ਹੈਗਾ ਇੱਕ ਡਾਲਰ ਤੇ ਉਣੰਜਾ ਪੈਸੇ ਨੂੰ ਬੰਦ ਗੋਭੀ ਮਿਲ ਜਾਂਦੀ ਹੈ ਜੀ। ਇਸ ਤਰ੍ਹਾਂ ਦਾ ਹੈਗਾ ਜੀ ਸਾਜੋ ਸਮਾਨ ਤੇ ਰੂਟ ਵੈਜੀਟੇਬਲਸ ਜਾਂ ਕੁਕਿੰਗ ਵੈਜੀਟੇਬਲਸ ਜਿਹੜੇ ਇੱਥੋਂ ਮਿਲਦੇ ਨੇ। ਸੋ ਆਪਣੇ ਅੰਗੂਰ ਜਿਹੜੇ ਹੈਗੇ ਆ ਹੈਗੇ ਆ ਤਿੰਨ ਡਾਲਰ ਤੇ ਨੜਿਨਵੇਂ ਸੈਂਟ ਨੂੰ। ਇੱਧਰ ਨੂੰ ਆਪਾਂ ਦੇਖਦੇ ਹਾਂ ਇਹ ਕੀ ਪਿਆ ਜੀ।
ਆਹ ਦੇਖੋ ਲੈ ਤੂਤੀਆਂ।
ਆ ਤੂਤੀਆਂ ਪਈਆਂ ਨੇ ਆਪਣੀਆਂ ਜਿਹੜੀਆਂ ਤੂਤੀਆਂ ਹੈਗਾ ਜੀ ਰੇਟ ਇਹ ਲਾਇਆ ਤੂਤੀਆਂ ਦਾ ਇੱਕ ਸੌ ਨੜਿਨਵੇਂ ਨੂੰ ਹੈਗੀਆਂ ਨੇ। ਰੈਸਬੈਰੀਜ਼ ਐਨ ਛੋਟਾ ਜਿਹਾ ਡੱਬਾ ਹੈਗਾ ਦੋ ਡਾਲਰ ਦਾ।
ਆਹ ਲਾਲ ਆ।
ਜਾਂ ਲਾਲ ਤੇ ਦੂਜੀ ਆਪਣੇ ਬਲੂਬੈਰੀਜ਼ ਵੀ ਸੇਮ ਇੱਕ ਸੌ ਨੜਿਨਵੇਂ ਨੂੰ। ਆ ਪੀਚ ਦਾ ਰੇਟ ਹੈਗਾ ਤਿੰਨ ਸੌ ਨੜਿਨਵੇਂ ਪਰ ਐਲ ਬੀ, ਤੇ ਨਾਲ ਆ ਜਿਹੜੀਆਂ ਆਪਾਂ ਚੈਰੀਆਂ ਹੈਗੀਆਂ ਨੇ ਆਪਣੀਆਂ ਇੱਕ ਸੌ ਨੜਿਨਵੇਂ ਪਰ ਐਲ ਬੀ ਹੈ ਦਾ ਰੇਟ ਹੈਗਾ ਜੀ ਇੱਥੇ। ਬਾਕੀ ਜੇ ਆਪਾਂ ਵਾਟਰਮੈਲਨ ਦੀ ਵੀ ਗੱਲ ਕਰ ਲਈਏ, ਵਾਟਰਮੈਲਨ ਵੀ ਇਹਨਾਂ ਨੇ ਰੱਖੇ ਨੇ ਉਣਾਸੀ ਸੈਂਟ। ਫਿਰ ਪਿਆਜ਼ ਜਿਹੜੇ ਆਪਣੇ ਹੈਗੇ ਨੇ ਇਹ ਆ ਜਾਂਦੇ ਨੇ ਜੀ ਇੱਕ ਸੌ ਨੜਿਨਵੇਂ ਨੂੰ ਐਲ ਬੀ ਆ ਜਾਂਦੇ ਨੇ ਪਿਆਜ਼, ਤੇ ਚਿੱਟੇ ਪਿਆਜ਼ ਦਾ ਵੀ ਸੇਮ ਰੇਟ ਆ। ਜੇ ਆਪਾਂ ਲੈਮਨ ਦੀ ਗੱਲ ਕਰ ਲਈਏ, ਨਿੰਬੂਆਂ ਦੀ ਜਿਹੜੇ ਹੈਗੇ ਦੋ ਇੱਕ ਡਾਲਰ ਦੇ ਨੇ, ਤੇ ਲਾਈਮ ਵੀ ਜਿਹੜਾ ਹੈਗੇ ਨੇ ਦੋ, ਇਹ ਵੀ ਇੱਕ ਡਾਲਰ ਦੇ ਨੇ। ਜੇ ਵੱਡਾ ਬੈਗ ਲੈਣਾ ਹੈਗਾ ਦੋ ਐਲ ਬੀ ਦਾ, ਇਹ ਹੈਗਾ ਪੰਜ ਨੜਿਨਵੇਂ ਦਾ। ਆਹ ਲਸਣ ਵੀ ਦੇਖ ਲਓ ਆਪਣਾ ਇੱਕ ਡਾਲਰ ਤੇ ਉਣੰਜਾ ਪੈਸੇ ਨੂੰ। Then ਤੇ ਆਹ ਪੰਜ ਤੇ ਕਿੰਨੇ ਦੇ ਨੇ ਬਾਈ? ਪੰਜ ਇਹ ਦੋ ਨੜਿਨਵੇਂ ਨੂੰ ਪੰਜ, ਆਹ ਦੋ ਡਾਲਰ ਨੜਿਨਵੇਂ ਸੈਂਟ ਨੂੰ, ਤਿੰਨ ਡਾਲਰ ਨੂੰ, ਤੇ ਦੋ ਸੌ ਚਾਲੀ ਤੇ ਦੋ ਸੌ ਪੰਜਾਹ ਰੁਪਈਆਂ ਦੇ ਦੇਖ ਲਓ ਕਿੰਨੇ ਹੋ ਗਏ ਜੀ।
ਹਾਂ।
ਪੰਜਾਹ ਰੁਪਈਆਂ ਦੀ ਇੱਕ ਗੁੱਛੀ ਹੋ ਗਈ ਇੰਡੀਆ। ਤੁਸੀਂ ਦੱਸਿਓ ਜੀ ਕਿੰਨੇ ਦੀ ਹੈਗੀ ਹੈ ਇੱਕ ਇਹ।
ਆ ਫਿਰ ਇਹ ਪੈਕਟਾਂ 'ਚ ਪਾ ਕੇ ਵੀ ਵੇਚ ਦਿੰਦੇ ਨੇ, ਇਹਨੂੰ ਕਹਿੰਦੇ ਨੇ ਚੱਕਣਾ ਤੇ ਭੱਜਣ ਵਾਲੀ ਗੱਲ। ਸੋ ਤਿੰਨ ਐਲ ਬੀ ਦਾ ਜਿਹੜਾ ਹੈਗਾ ਫੋਰ ਫੋਰਟੀ ਨਾਈਨ ਦਾ ਬੈਗ ਜਿਹੜਾ ਹੈਗਾ ਗੰਢਿਆਂ ਦਾ ਇੱਥੇ ਮਿਲਦਾ ਹੈਗਾ। ਆਲੂ ਜਿਹੜੇ ਹੈਗੇ ਨੇ ਇੱਥੇ, ਆਲੂਆਂ ਦੇ ਬਿਨਾਂ ਵੀ ਨਹੀਂ ਰਿਹਾ ਜਾ ਸਕਦਾ। ਇੱਕ ਸੌ ਉਨਾਨਵੇਂ ਨੂੰ ਆਲੂ ਨੇ ਅਮਰੀਕਾ ਦੇ ਵਿੱਚ। ਅਤੇ ਸ਼ਕਰਕੰਦੀਆਂ ਹੈਗੀਆਂ ਜੀ ਇੱਕ ਸੌ ਸੱਤਰ, ਇੱਕ ਸੌ ਨੜਿਨਵੇਂ ਨੂੰ ਸ਼ਕਰਕੰਦੀਆਂ। ਅਤੇ ਆਪਣਾ ਛੋਟਾ ਪੇਠਾ ਜਿਹੜਾ ਆ ਗਿਆ ਇੱਕ ਸੌ ਉਣਾਸੀ ਨੂੰ ਹੈਗਾ ਐਲ ਬੀ। ਆ ਲਓ ਜੀ, ਧਨੀਆ ਛੋਟੀਆਂ ਛੋਟੀਆਂ ਗੁੱਛੀਆਂ ਨੇ ਅਤੇ ਚਾਰ ਗੁੱਟੀਆਂ ਜਿਹੜੀਆਂ ਹੈਗੀਆਂ ਪੰਜ ਡਾਲਰ ਦੀਆਂ ਧਨੀਏ ਦੀਆਂ। ਆ ਦੇਖੋ ਜੀ, ਆਪਣਾ ਕੱਚਾ ਪਿਆਜ਼ ਜਿਹੜਾ ਹੈਗਾ, ਤਿੰਨ ਕੱਚੇ ਪਿਆਜ਼ ਇੱਕ ਨੜਿਨਵੇਂ ਦੇ ਇਸ ਤਰ੍ਹਾਂ ਮਿਲਦਾ ਹੈਗਾ ਜੀ। ਲਸਣ ਵੀ ਪਾ ਕੇ ਪੈਕਟਾਂ 'ਚ ਦਿੰਦੇ ਆ। ਛੇ ਡਾਲਰ ਤੇ ਨੜਿਨਵੇਂ ਸੈਂਟ ਦਾ ਹੈਗਾ ਇਹ ਬੈਗ ਤੇ ਪਾਉਂਡ ਮੈਨੂੰ ਦਿਖ ਨਹੀਂ ਰਹੇ ਕਿੰਨੇ ਹੈਗੇ ਨੇ। ਤੇ ਆਹ ਆਪਣੇ ਜੀ ਸ਼ਲਗਮ ਹੈਗੇ ਨੇ ਨੜਿਨਵੇਂ ਸੈਂਟ ਨੂੰ। ਤੇ ਆਹ ਪਿਆ ਹੈਗਾ ਜੀ ਆਪਣਾ ਪਾਲਕ ਦੋ ਡਾਲਰ ਤੇ ਉਣੰਜਾ ਸੈਂਟ ਨੂੰ, ਗੁੱਛੀ ਲੱਗੀ ਹੈ ਛੋਟੀ ਜੀ। ਇਹ ਸਾਗ, ਜਿਹੜਾ ਸਾਗ ਹੈ ਚਾਰ ਡਾਲਰ ਤੇ ਨੜਿਨਵੇਂ ਸੈਂਟ ਨੂੰ। ਦੇਖੋ ਲੋਕਾਂ ਨੂੰ ਕਿਵੇਂ ਲੇਜ਼ੀ ਕਰੀ ਜਾਂਦੇ ਆ। ਕੱਟਿਆ ਕਟਾਇਆ ਸਾਗ ਚਾਰ ਡਾਲਰ ਤੇ ਨੜਿਨਵੇਂ ਸੈਂਟ ਨੂੰ। ਇਹ ਆਪਣਾ ਪੰਜਾਬ ਵਾਲੇ ਜਿਹੜੇ ਵੀਰ ਆ, ਉਹ ਵੀ ਆਪਣਾ ਅਪਲਾਈ ਕਰ ਸਕਦੇ ਨੇ ਇੱਥੋਂ ਦਾ ਫਾਰਮੂਲਾ। ਪੈਕ ਕਰ ਕਰਕੇ ਜਿਹੜਾ ਹੈਗਾ ਸ਼ਹਿਰਾਂ ਦੇ ਵਿੱਚ ਵੇਚੋ ਅਤੇ ਉਹਦੇ ਨਾਲ ਪੈਸੇ ਵੀ ਤੁਸੀਂ ਵੱਧ ਕਮਾ ਸਕਦੇ ਹੋ। ਛੋਟੀਆਂ ਗਾਜਰਾਂ, ਬੇਬੀ ਕੈਰਟਸ ਕਹਿ ਦਿੰਦੇ ਨੇ ਇੱਥੇ। ਇਹੋ ਜਿਹੇ ਫਰੂਟ ਮਿਲਦੇ ਆ ਜਿਹੜੇ, ਇਹੋ ਜਿਹੀਆਂ ਸਬਜ਼ੀਆਂ ਮਿਲਦੀਆਂ ਨੇ, ਇਹੋ ਜਿਹੇ ਫਰੈਸ਼ ਵੈਜੀਟੇਬਲਸ ਮਿਲਦੇ ਨੇ। ਮੋਸਟਲੀ ਜਿਹੜੇ ਆਪਣੇ ਇੰਡੀਆ ਵਿੱਚ ਵੀ ਮਿਲਦੇ ਅਤੇ ਬਾਕੀ ਕੰਟਰੀਆਂ ਦੇ ਵਿੱਚ ਵੀ ਮਿਲਦੇ ਹੋਣਗੇ। ਸੋ ਆਹ ਜਿਹੜਾ ਹੈਗਾ, ਜੇ ਥੋੜ੍ਹਾ ਜਿਹਾ ਵੱਡਾ ਬੈਗ ਲੈਣਾ, ਪੰਜ ਐਲ ਬੀ ਦਾ ਹੈਗਾ ਇਹ, ਜਿਹੜਾ ਹੈਗਾ ਪੰਜ ਡਾਲਰ ਨੂੰ ਇੱਥੇ ਲਾਇਆ ਹੋਇਆ ਹੈਗਾ। ਸੋ ਇਹਨੂੰ ਬਰੋਕਲੀ ਕਹਿ ਦਿੰਦੇ ਆ। ਬਰੋਕਲੀ ਜਿਹੜੀ ਲਾਈ ਹੈ ਟੂ ਨਾਈਨਟੀ ਨਾਈਨ ਨੂੰ ਬਰੋਕਲੀ ਲਾਈ ਹੈ। ਆਹ ਜਿਹੜੀ ਹੈਗੀ ਆਪਣਾ ਛੱਲੀ, ਛੱਲੀਆਂ ਚਾਰ ਛੱਲੀਆਂ ਲਾਈਆਂ ਨੇ ਪੰਜ ਡਾਲਰ ਨੂੰ, ਚਾਰ ਮੱਕੀ ਦੀਆਂ ਛੱਲੀਆਂ ਪੰਜ ਡਾਲਰ ਨੂੰ। ਸੋ ਇਸ ਤਰ੍ਹਾਂ ਦੇ ਕਾਰੋਬਾਰ ਨੇ ਜੀ ਇੱਥੇ, ਠੀਕ ਹੈ। ਤੁਸੀਂ ਜਦੋਂ ਦੇਖ ਰਹੇ ਹੋ ਆਪਣੇ ਬੈਂਗਣ, ਕੀ ਵਿਚਾਰ ਲੱਗਦਾ ਚੱਲ ਭਾਜੀ, ਇੰਡੀਆ ਦੇ ਹਿਸਾਬ ਨਾਲ ਕਿਵੇਂ ਮਹਿੰਗਾ ਲੱਗਦਾ ਸਮਾਨ ਜਾਂ ਕਿਵੇਂ?
ਮਹਿੰਗਾ ਹੀ ਆ ਹੁਣ ਆਪਣੇ ਤਾਂ ਦੇਖ ਲਓ ਇੱਥੇ ਉੱਦਾਂ ਹੀ ਤੁਰਿਆ ਫਿਰਦਾ
ਹੂੰ
ਖੇਤਾਂ 'ਚ। ਹੋਰ ਆਮ ਤਾਂ ਇੱਥੇ ਕਿੰਨਾ ਮਹਿੰਗਾ ਲਾ ਭੋਰਾ ਭੋਰਾ ਪੈਕਿੰਗਾਂ ਬਣਾ ਕੇ ਕਿਵੇਂ ਲੁੱਟਣ ਡਏ ਆ।
ਹੂੰ ਥੋੜ੍ਹਾ ਜਿਹਾ ਇੱਕ business ideas ਵੀ ਦਿੰਦੇ ਆ ਜੀ, ਥੋੜ੍ਹਾ ਬਹੁਤ ਆਪਾਂ ਡਿਸਕਸ ਕਰਦੇ ਹਾਂ ਕਿ ਕਿਸ ਤਰ੍ਹਾਂ ਤੁਸੀਂ ਇੰਡੀਆ ਵਿੱਚ ਬੈਠ ਕੇ ਵੀ ਜਿਹੜੀ ਆਪਣੀ ਖੇਤੀਬਾੜੀ ਨੂੰ ਕਿਸ ਤਰ੍ਹਾਂ ਹੋਰ ਸੁਚੱਜੇ ਢੰਗ ਨਾਲ ਚਲਾ ਕੇ ਅਤੇ ਜਿਹੜੇ ਜਿੰਨਾ ਵੀ ਸਮਾਨ ਆਪਣੇ ਕੋਲ ਹੈਗਾ, ਚਾਹੇ ਪਿਆਜ਼ ਹੀ ਹੈਗੇ ਆ, ਉਹ ਪਿਆਜ਼ ਨੂੰ ਵੀ ਤੁਸੀਂ ਕਿਸ ਤਰੀਕੇ ਨਾਲ ਮਹਿੰਗਾ ਵੇਚ ਸਕਦੇ ਹੋ।
ਆਹ ਦਿਖਾਓ ਜਰਾ।
ਜ਼ਰੂਰੀ ਨਹੀਂ ਵੀ ਆਪਾਂ ਇੱਕ ਡਾਲਰ ਨੜਿਨਵੇਂ ਸੈਂਟ ਨੂੰ ਹੀ ਵੇਚਣਾ ਪਾਉਂਡ, ਜਾਂ ਉਸ ਨੂੰ ਤੁਸੀਂ ਹੋਰ ਜ਼ਿਆਦਾ ਮਹਿੰਗਾ ਵੀ ਵੇਚ ਸਕਦੇ ਹੋ, ਪਰ ਉਹਦਾ ਤਰੀਕਾ ਤੁਹਾਨੂੰ ਚੁਣਨਾ ਪੈਣਾ ਵੀ ਉਹਦਾ ਕੀ ਤਰੀਕਾ ਹੋ ਸਕਦਾ। ਆਪਾਂ ਤੁਹਾਡੇ ਨਾਲ ਡਿਸਕਸ ਕਰਦੇ ਹਾਂ ਕਿਸ ਤਰ੍ਹਾਂ ਤੁਸੀਂ ਪਿਆਜ਼ ਨੂੰ ਵੀ ਮਹਿੰਗਾ ਕਰਕੇ ਵੇਚ ਸਕਦੇ ਹੋ। ਥੋੜ੍ਹੀ ਜਿਹੀ ਮਿਹਨਤ ਦੀ ਲੋੜ ਪੈਣੀ ਉਹਦੇ ਵਿੱਚ। ਆਹ ਦੇਖੋ, ਗੱਲ ਕਰ ਰਿਹਾ ਮੈਂ ਗੱਲ ਕਰ ਰਿਹਾ ਸੀ, ਆਪਾਂ ਕੰਪੈਰੀਜ਼ਨ ਕਰਦੇ ਹਾਂ। ਜਿਵੇਂ ਆਹ ਪਿਆਜ਼ ਹੈਗੇ ਨੇ, ਇਹਦੇ 'ਚ ਪੰਜ ਪਿਆਜ਼ ਨੇ। ਇਹ ਪੰਜਾਂ ਪਿਆਜ਼ਾਂ ਦਾ ਥ੍ਰੀ ਐਲ ਬੀ ਦਾ ਪੈ ਜਾਂਦਾ ਜੀ ਆਪਣਾ ਫੋਰ ਨਾਈਨਟੀ ਨਾਈਨ ਦਾ। ਸੋ ਉਸੇ ਆਈਡੀਆ ਨੂੰ ਜੇ ਤੁਸੀਂ ਕਾਪੀ ਕਰਕੇ ਵੇਚਦੇ ਹੋ, ਆਹ ਇਸ ਤਰੀਕੇ ਨਾਲ ਪਿਆਜ਼ ਨੂੰ ਅਗਰ ਕਰ ਲੈਂਦੇ ਹੋ, ਚੌਪ ਕਰ ਲੈਂਦੇ ਹੋ, ਕੱਟ ਲੈਂਦੇ ਹੋ, ਇਹਨੂੰ ਕੱਟ ਕੇ ਸ਼ਹਿਰਾਂ ਦੇ ਵਿੱਚ ਵੇਚੋ ਤਾਂ ਇਹੀ ਜਿਹੜਾ ਹੈਗਾ ਤਿੰਨ ਨੜਿਨਵੇਂ ਨੂੰ ਜਿਹਨੂੰ ਕਹਿੰਦੇ ਨੇ ਮਿਲ ਜਾਂਦਾ ਜੀ ਛੋਟਾ ਜਿਹਾ। ਸੋ ਇਹ ਅੱਧਾ ਪਿਆਜ਼ ਵੀ ਨਹੀਂ ਹੋਣਾ ਹੈਗਾ ਇਹਦੇ ਵਿੱਚ, ਜਾਂ ਮੈਕਸੀਮਮ ਇੱਕ ਪਿਆਜ਼ ਹੋ ਜਾਊਗਾ। ਸੋ ਜੇ ਕੱਟ ਕੇ ਪਾਇਆ, ਜੇ ਉਹਦੇ ਵਿੱਚ ਪੰਜ ਪਿਆਜ਼ ਸੀਗੇ, ਸੋ ਪੰਜ ਪਿਆਜ਼ ਇਹਦੇ ਵਿੱਚ ਕੱਟ ਕੇ ਪਾਏ ਅਤੇ ਪੰਜ ਡੱਬੀਆਂ ਆਪਣੀਆਂ ਜਿਹੜੀਆਂ ਹੋ ਜਾਣੀਆਂ ਨੇ। ਚਾਰ ਡਾਲਰ ਦੀ ਜੇ ਇੱਕ ਬਾਕਸ ਹੈਗਾ, ਚਾਰ ਗੁਣਾ ਪੰਜ ਵੀਹ ਡਾਲਰ ਦਾ। ਸੋ ਉਹੀ ਇੱਕ ਚਾਰ ਡਾਲਰ ਦਾ ਪਿਆਜ਼ ਲੈ ਕੇ ਵੀਹ ਡਾਲਰ ਦੇ ਵਿੱਚ ਆਪਾਂ ਉਹਨੂੰ ਕਨਵਰਟ ਕਰਕੇ ਵੇਚ ਸਕਦੇ ਹਾਂ। ਇਸੇ ਤਰ੍ਹਾਂ ਸਾਰੀਆਂ ਚੀਜ਼ਾਂ ਡਾਈਸ ਕਰਕੇ ਤੁਸੀਂ ਇਹਦੇ ਆਈਡੀਏ ਨੂੰ ਕੋਈ ਨਾ ਕੋਈ ਮੇਰਾ ਵੀਰ ਅਮਰੀਕਾ ਦਾ ਆਈਡੀਆ ਕਾਪੀ ਕਰ ਸਕਦਾ ਹੈ ਅਤੇ ਇੰਪਲੀਮੈਂਟ ਕਰ ਸਕਦਾ ਆਪਣੇ। Then ਇਸ ਤਰ੍ਹਾਂ ਕਰਕੇ ਤੁਸੀਂ ਮਿਕਸ ਜਿਹਾ ਕਰਕੇ ਵੀ ਵੇਚ ਸਕਦੇ ਹੋ ਸਮਾਨ। ਸੋ ਪੈਕਿੰਗ ਦੇ ਵਿੱਚ ਕਨਵਰਟ ਕਰੋ, ਜਿਹਨੂੰ ਕਹਿੰਦੇ ਨੇ ਛੋਟੀਆਂ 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 ਚੀਜ਼ਾਂ ਸੈਵਨ ਨਾਈਨਟੀ ਨਾਈਨ ਨੂੰ ਜਿਹੜੀ ਹੈਗੀ ਮਸ਼ਰੂਮ ਹੈਗੀ। Then ਇਸੇ ਤਰ੍ਹਾਂ ਆਹ ਮਿਰਚਾਂ ਜਿਹੜੀਆਂ ਹੈਗੀਆਂ ਸੈਵਨ ਨਾਈਨਟੀ ਨਾਈਨ ਨੂੰ ਮਿਕਸ ਕਰਕੇ ਥੋੜ੍ਹੀਆਂ ਤਿੰਨ ਚੀਜ਼ਾਂ ਮਿਕਸ ਕਰਤੀਆਂ, ਲਾਲ ਮਿਰਚ ਅਤੇ ਸ਼ਿਮਲਾ ਮਿਰਚ ਦੇ ਵਿੱਚ ਪਾ ਦੇ ਥੋੜ੍ਹੇ ਪਿਆਜ਼, ਅਤੇ ਇਹ ਕਰਤੀ ਅੱਠ ਡਾਲਰ ਨੂੰ। ਸੋ ਆਈਡੀਆਜ਼ ਤੁਸੀਂ ਸਾਡੇ ਤੋਂ ਕਾਪੀ ਕਰੋ ਅਮਰੀਕਾ ਤੋਂ, ਕਿਸੇ ਵੀ ਕੰਟਰੀ ਵਿੱਚ ਬੈਠੇ ਹੋ ਤੁਸੀਂ ਇਸ ਤੋਂ ਫਾਇਦਾ ਲਓ। ਅਗਰ ਕੋਈ ਲੈ ਸਕਦਾ ਹੈ ਇਹਨੂੰ ਇੰਪਲੀਮੈਂਟ ਕਰਕੇ ਆਪਣੇ ਬਿਜ਼ਨਸ ਦੇ ਵਿੱਚ ਤੁਸੀਂ ਇਹਨਾਂ ਨੂੰ ਪਾਓ ਅਤੇ ਪੈਸੇ ਬਣਾਓ। ਸੋ ਇਹ ਸੀ ਆਪਣੀਆਂ ਗੱਲਾਂ ਬਾਤਾਂ ਅੱਜ ਦੀਆਂ ਕੈਲੀਫੋਰਨੀਆ ਦੀ ਮੰਡੀ, ਸਬਜ਼ੀ ਮੰਡੀ ਜਿਹੜੀ ਕਿਸਾਨਾਂ ਦੇ ਲਈ। ਸੋ ਤੁਸੀਂ ਇਸ ਤੋਂ ਕੁਛ ਆਈਡੀਆਜ਼ ਲਓ ਜੀ, ਕੀ ਰੇਟ ਨੇ ਇੱਥੇ ਚੱਲਦੇ ਪਏ ਨੇ ਅਤੇ ਕੀ ਆਪਣਾ ਸਕੋਪ ਹੈ। ਜੇ ਕਿਸੇ ਨੇ ਇੰਪੋਰਟ ਐਕਸਪੋਰਟ ਦੀ ਵੀ ਪਲੈਨਿੰਗ ਕਰਨੀ ਹੈ ਤਾਂ ਕੀ ਕਰ ਸਕਦੇ ਹੋ, ਆਪਣੀ ਸਟੇਟ ਤੋਂ ਬਾਹਰਲੇ ਸਟੇਟਾਂ ਵਿੱਚ ਭੇਜਣਾ ਹੈ ਜਾਂ ਤੁਸੀਂ ਅਮਰੀਕਾ ਨੂੰ ਵੀ ਐਕਸਪੋਰਟ ਕਰਨਾ ਤਾਂ ਕੀ ਕਰ ਸਕਦੇ ਹੋ ਤੁਸੀਂ ਅਤੇ ਕੀ ਰੇਟਸ ਤੁਹਾਡੇ ਹੋਣੇ ਚਾਹੀਦੇ ਨੇ, ਕੀ ਰੇਟ ਮਾਰਕੀਟ ਦੇ ਵਿੱਚ ਵਿਕਦਾ ਪਿਆ ਸਮਾਨ, ਉਹ ਆਪਾਂ ਤੁਹਾਡੇ ਨਾਲ ਡਿਸਕਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ business ideas ਆਉਣ ਵਾਲੇ ਸਮੇਂ ਵਿੱਚ ਡਿਸਕਸ ਕਰਦੇ ਰਵਾਂਗੇ। ਇਹ ਜਿਹੜਾ ਸਟੋਰ ਹੈ, ਇਹ ਸਟੋਰ ਦਾ ਨਾਮ ਹੈ ਸੇਵ ਮਾਰਟ ਸਟੋਰ ਹੈ। ਸੋ ਇਹਦੇ ਵਿੱਚ ਬਾਕੀ ਸਮਾਨ ਵੀ ਸਾਰਾ ਕੁਛ ਹੈ, ਬਟ ਆਪਣਾ ਜਿਹੜਾ ਮਕਸਦ ਸੀਗਾ Pind America ਤੋਂ ਡਿਸਕਸ ਕਰਨ ਦਾ, ਆਪਣਾ ਖੇਤੀਬਾੜੀ ਦੇ ਨਾਲ ਸੰਬੰਧਿਤ ਅੱਜ ਆਪਾਂ ਡਿਸਕਸ ਕਰਨਾ ਸੀ ਮੰਡੀਆਂ ਦੇ ਭਾਅ। ਅਤੇ ਮਿਲਦੇ ਹਾਂ ਜੀ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼। ਲਾਈਕ ਅਤੇ ਸਬਸਕ੍ਰਾਈਬ ਕਰ ਦਿਆ ਕਰੋ ਅਤੇ ਕਮੈਂਟ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ, ਟੇਕ ਕੇਅਰ।